ਇਹ ਸੱਜੇ ਪਾਸੇ ਮੁੜੀ। ਇਹ ਤੂੰ ਦੱਸ ਕੀ।
ਨਹੀਂ ਨਹੀਂ, ਬੋਲੀਏ ਬੋਲੀਏ। ਹਾਂਜੀ।
ਸਲੂਨ ਦਾ ਕੰਮ ਕਰਦੀ ਹੈ ਭਾਜੀ। ਬੁੱਧਵਾਰ ਸ਼ਾਮੀ ਸਾਢੇ ਸੱਤ ਵਜੇ ਸਲੂਨ ਬੰਦ ਕਰਕੇ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ, ਤੇ ਸਾਢੇ ਸੱਤ ਤੋਂ ਲੈ ਕੋਸ਼ਿਸ਼ ਕੀਤੀ ਆ, ਸਾਰੇ ਪਾਸੇ ਲੱਭਿਆ ਵਾ, ਪਰ ਕੁੜੀ ਦਾ ਕੁਝ ਵੀ ਅਤਾ ਪਤਾ ਸਾਨੂੰ ਨਹੀਂ ਹੈਗਾ ਕਿਤੇ ਵੀ ਕੁੜੀ ਦਾ।
ਹਾਂਜੀ।
ਅਸੀਂ ਪੁਲਿਸ ਕੰਪਲੇਂਟ ਵੀ ਕਰਾਈ ਹੈ, ਪਰ ਸਾਡੀ ਕੋਈ ਪੰਜਵਾਂ ਦਿਨ ਆ, ਸਾਨੂੰ ਪਾਗਲਾਂ ਵਾਂਗੂ ਇੱਧਰ ਉੱਧਰ ਘੁਮਾਇਆ ਜਾਣ ਡਿਆ ਵਾ, ਪਰ ਹੋਰ ਕੁਝ ਸੁਣਵਾਈ ਨਹੀਂ ਹੋਣ ਡਈ।
ਕੀ ਲੱਗਦਾ ਘਰੋਂ ਦੱਸ ਕੇ ਕੁੜੀ ਕਿੱਥੇ ਗਈ ਹੈ?
ਸਲੂਨ ਤੇ ਚੱਲੀ ਆ।
ਜਿੱਦਾਂ ਡੇਲੀ ਬੇਸ ਸਲੂਨ ਜਾਣਾ, ਸਲੂਨ ਤੋਂ ਘਰ ਆਉਣਾ, ਉਸੇ ਤਰੀਕੇ ਗਈ ਆ।
ਅੱਛਾ, ਮੈਂ ਡੇਲੀ ਰੂਟੀਨ ਦੇ ਨਾਲ ਜਿੱਦਾਂ ਸਲੂਨ ਦੀ ਸ਼ਾਮੀ ਬੰਦ ਕਰਦੀ ਸੀ, ਪਿੱਛੇ ਕੁੱਤਾ ਯਾਰ।
ਹਾਂਜੀ,
ਚੱਲ ਓਏ, ਚੱਲ ਚੱਲ ਗੁਲੀ।
ਆ ਜਾਂਦੀ ਹੈ ਸਾਡੇ ਘਰ, ਤੇ ਉਸ ਦਿਨ ਨਹੀਂ ਆਈ।
ਅੱਛਾ,
ਸਾਢੇ ਸੱਤ ਤੋਂ ਲੈ ਕੇ ਪੌਣੇ ਅੱਠ ਵਜੇ ਤੇ ਦੋ ਨੰਬਰ ਹੈਗੇ ਆ ਦੋਵੇਂ, ਉਸੇ ਸਾਢੇ ਸੱਤ ਤੋਂ ਲੈ ਕੇ ਪੌਣੇ ਅੱਠ ਦੇ ਵਿੱਚ ਸਵਿਚ ਆਫ ਹੋ ਗਏ ਆ ਦੋਵੇਂ ਫੋਨ।
ਉਹਦਾ ਆਪਕੋ ਅੱਜ ਕਿੰਨੇ ਦਿਨ ਗਈ ਨੂੰ ਹੋ ਗਏ?
ਅੱਜ ਤਾਂ ਪੰਜਵਾਂ ਦਿਨ
ਅੱਜ ਪੰਜਵਾਂ ਦਿਨ ਹੈ ਸਾਰਾ, ਅੱਜ ਪੰਜਵਾਂ ਦਿਨ ਲੱਗ ਗਿਆ ਉਹਨੂੰ ਗਈ ਨੂੰ। ਕੀਤਾ ਪਰ ਕੁਝ ਨਹੀਂ ਹੋਇਆ।
ਲਾਸਟ ਫੋਨ ਕਦੋਂ ਬੰਦ ਹੁੰਦਾ ਉਹਦਾ?
ਲਾਸਟ ਫੋਨ ਉਦੋਂ ਹੀ ਜਦੋਂ ਗਈ ਆ, ਸੱਤ ਵੱਜ ਕੇ ਛਪੰਜਾ ਮਿੰਟ ਤੇ ਉਹਦਾ ਫੋਨ ਬੰਦ ਹੋ ਗਿਆ ਜੀ।
ਉਹ ਲਾਸਟ ਫੋਨ ਉਦੋਂ ਹੀ ਅੱਠ ਵਜੇ ਉਹਦਾ ਬੰਦ ਹੋਇਆ, ਸਾਢੇ ਸੱਤ ਅੱਠ ਵਜੇ ਬੰਦ।
ਤੁਹਾਡੇ ਨਾਲ ਪਰਿਵਾਰ ਨਾਲ ਕਦੋਂ ਗੱਲ ਹੋਈ ਹੈ?
ਮੇਰੇ ਨਾਲ ਗੱਲ ਹੋਈ ਹੈ ਸਾਢੇ ਪੰਜ ਹੋਈ ਉਹਦੀ।
ਸਾਡੇ ਪਰਿਵਾਰ ਨਾਲ ਸਵੇਰੇ।
ਹਾਂਜੀ।
ਹਾਂਜੀ।
ਕੀ ਕਹਿੰਦੇ?
ਹਾਂਜੀ, ਕੋਈ ਏਦਾਂ ਦੀ ਗੱਲ ਨਹੀਂ ਸੀ ਲੱਗੀ, ਬਿਲਕੁਲ ਖੁਸ਼ ਸੀਗੀ। ਮੇਰੇ ਨਾਲ ਰਾਜੀ ਖੁਸ਼ੀ ਗੱਲ ਕਰਦੀ ਪਈ ਸੀ, ਬੱਚਿਆਂ ਦਾ ਹਾਲ ਚਾਲ ਪੁੱਛਿਆ। ਵੱਡੀ ਭੈਣ ਨਾਲ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਸਾਡਾ।
ਮੈਨੂੰ ਕਹਿੰਦੀ ਸੀ ਕਿ ਦੀਦੀ, ਮੈਂ ਸਮਾਨ ਲੈ ਕੇ ਆਈ ਹਾਂ ਸਲੂਨ ਦਾ, ਮੇਰੇ ਕੋਲ ਕਲਾਇੰਟਸ ਹੈਗੇ ਆ ਤੇ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਨਾਲ ਤੁਸੀਂ ਇੱਕ ਦਿਨ ਰਹਿ ਜਾਓ। ਤੇ ਨਾਲ ਭਾਜੀ ਉਹਦੇ ਮੈਨੂੰ ਕਲਾਇੰਟਸ ਦੇ ਫੋਨ ਵੀ ਆਉਣ ਡੇ ਆ। ਉਹਨੇ ਜਿੰਨਾ ਕਲਾਇੰਟਸ ਨੂੰ ਸਲੂਨ 'ਚ ਕੰਮ ਦਾ ਪੁੱਛਦੇ ਪਏ ਆ ਕਲਾਇੰਟਸ ਮੇਰੇ ਕੋਲ, ਤੇ ਜਦੋਂ ਜਿਹਨੇ ਅਪਾਇੰਟਮੈਂਟ ਦਿੱਤੀ ਹੋਵੇ ਫਿਰ ਇਦਾਂ ਨਹੀਂ ਨਾ ਕੋਈ ਜਾ। ਪਰ ਬਹੁਤ ਸਿੰਸੀਅਰ ਕੁੜੀ ਆ। ਤੁਹਾਨੂੰ ਪਤਾ ਸਤਾਈ ਅਠਾਈ ਸਾਲ 'ਚ ਬੱਚਾ ਮੈਚੁਰ ਹੋ ਜਾਂਦਾ ਇਹਨਾਂ ਤੇ ਇਹੋ ਜਿਹੇ ਕੰਮ ਤੇ ਕਰਨ ਵਾਲੀ ਹੈਗੀ ਆ।
ਤੇ ਕੀ ਲੱਗਦਾ ਤੁਹਾਨੂੰ ਫਿਰ, ਕੀ ਲੱਗਦਾ?
ਸਾਨੂੰ ਇਹ ਲੱਗਦਾ ਜਿੱਦਾਂ ਕੁੜੀ ਨੂੰ ਕਿਸੇ ਨੇ ਕਿਡਨੈਪ ਕੀਤਾ ਹੈ, ਏਦਾਂ ਲੱਗਦਾ ਸਾਡੀ ਕੁੜੀ ਨੂੰ ਕਿਸੇ ਨੇ ਕਿਡਨੈਪ ਕਰਕੇ ਰੱਖ ਲਿਆ ਹੈ ਆਪਣੇ ਕੋਲ।
ਅਸੀਂ ਪੁਲਿਸ ਦੀ ਹੈਲਪ ਮੰਗਦੇ ਆ।
ਜਾਂ ਕੋਈ ਸਾਥੀ ਬੰਦ ਕੀਤਾ ਜਿੱਦਾਂ ਰੋਜ਼ ਟਾਈਮ ਤੇ ਕਰਦੇ
ਸੇਮ ਟਾਈਮ ਤੇ ਸਲੂਨ ਬੰਦ ਕਰਕੇ ਆ ਜਾਂਦੀ
ਕਦੇ ਆ ਕੇ ਲੇਟ ਹੋਵੇ ਤੇ ਫੋਨ ਲਾ
ਉਸ ਤੋਂ ਬਾਅਦ ਵੀਡੀਓ ਵੇਖੀ ਨਹੀਂ
ਹੈ।
ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਜਾ ਕੇ ਫਿਰ?
ਅੱਗੇ ਵੇਖਣਾ ਨਾ।
ਅੱਗੇ ਸਰ ਸਾਰੇ ਕੈਮਰੇ ਚੈੱਕ ਕਰ ਲਏ, ਅੱਗੇ ਵੀ ਸਭ ਕੁਛ, ਅੱਗੇ ਵੀ ਨਹੀਂ ਦਿਸਿਆ, ਮਤਲਬ ਕਿ
ਬੁੱਧਵਾਰ ਦੀ।
ਸੋਲਾਂ ਤਰੀਕ ਦੀ ਗੱਲ ਹੈ, ਸੋਲਾਂ ਤਰੀਕ ਦੀ ਸਾਢੇ ਸੱਤ ਵਜੇ ਦੀ ਨਿਕਲੀ ਹੈ ਸਲੂਨ ਤੇ, ਬੁੱਧਵਾਰ ਉਦਣ ਨਿਕਲੀ ਹੈ, ਸਾਢੇ ਸੱਤ ਤੋਂ ਨਿਕਲੀ ਹੈ ਤੇ ਜਾਂਦੇ ਜਾਂਦੇ ਪੰਜ ਮਿੰਟ ਤੇ ਅੱਗੇ ਲੱਗੀ
ਸੋਲਾਂ ਤਰੀਕ ਕੀ ਵਾਰ ਜਦੋਂ? ਬੁੱਧਵਾਰ ਦੀ।
ਕੁਲਵੰਤ ਸਿੰਘ ਉਹਦੇ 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 ਨਾਲ ਹੀ ਆ, ਮੈਂ ਉਹਦੇ ਨਾਲ ਹੁਣ।
ਏਐਸਆਈ ਸੁਣਵਾਈ ਹੋਣ ਦੀ।
ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਿਹਾ ਇੱਕ ਵਾਰੀ ਮੱਥੇ ਤੇ ਲਾਓ ਉਹਨਾਂ ਨੂੰ, ਦੂਸਰੀ ਪਾਰਟੀ ਨੂੰ।
ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸ਼ੱਕ- ਸਾਨੂੰ ਵੀ ਸ਼ੱਕ ਉਹਨਾਂ ਤੇ ਹੀ ਆ।
ਇਹਨੇ ਕੋ ਕੁੜੀ ਕੰਮ ਕਰਦੀ ਸੀ, ਇਸ ਕੁੜੀ ਕੋ ਇੱਥੋਂ ਦੀ। ਮਾਮਲਾ ਲੜਕੀ ਘਰੋਂ ਜਿਹੜੀ ਅਹ, ਗਈ ਆ, ਹਜੇ ਤੱਕ ਲਾਪਤਾ ਲੱਭੀ ਨਹੀਂ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਕਵ ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇਦਾਂ ਦੀ ਗੱਲ ਹੋਈ ਸਾਹਮਣੇ ਆਮੇ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ?
ਹੂੰ।
ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਵੈਰੀਫਾਈ।
ਠੀਕ ਹੈ ਜੀ।
ਅਗਰ ਜੇ ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ ਦਰਜ।
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।